ਸਤਿ ਸ੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ Punjab News Trend ਤੇ। ਜੇਕਰ ਤੁਸੀਂ ਨੌਕਰੀ ਕਰਦੇ ਹੋ ਤਾਂ ਹਰ ਮਹੀਨੇ ਤੁਹਾਡੀ ਤਨਖਾਹ ਦਾ ਕੁਝ ਹਿੱਸਾ ਪੀਐਫ ਯਾਨੀ ਕਿ ਪ੍ਰੋਵੀਡੈਂਟ ਫੰਡ ਵਿੱਚ ਜਾਂਦਾ ਹੈ। ਇਹ ਪੈਸਾ ਤੁਹਾਡੇ ਭਵਿੱਖ ਦੀ ਸੁਰੱਖਿਆ ਲਈ ਹੈ। ਇਹ ਪੀਐਫ ਖਾਤਾ ਨਾ ਸਿਰਫ ਪੈਸੇ ਬਚਾ ਸਕਦਾ ਹੈ, ਸਗੋਂ ਤੁਸੀਂ ਰਿਟਾਇਰਮੈਂਟ ਤੋਂ ਬਾਅਦ ਪੈਨਸ਼ਨ ਵੀ ਪ੍ਰਾਪਤ ਕਰ ਸਕਦੇ ਹੋ। ਪਰ ਇਸ ਲਈ ਕੁਝ ਨਿਯਮਾਂ ਦੀ ਪਾਲਣਾ ਕਰਨਾ ਬਹੁਤ ਜ਼ਰੂਰੀ ਹੁੰਦਾ ਹੈ। ਜੇਕਰ ਤੁਸੀਂ ਗਲਤੀ ਨਾਲ ਪੂਰਾ ਪੀਐਫ ਪੈਸਾ ਕਢਵਾ ਲੈਂਦੇ ਹੋ ਤਾਂ ਪੈਨਸ਼ਨ ਦਾ ਸੁਪਨਾ ਚਕਨਾਚੂਰ ਹੋ ਸਕਦਾ ਹੈ। ਪੀਐਫ 'ਚ ਕਿੰਨਾ ਪੈਸਾ ਜਮ੍ਹਾਂ ਹੁੰਦਾ ਹੈ, ਇਸ ਬਾਰੇ ਅਸੀਂ ਤੁਹਾਨੂੰ ਜਾਣਕਾਰੀ ਦੇ ਦਿੰਦੇ ਹਾਂ। ਹਰ ਮਹੀਨੇ ਤੁਹਾਡੀ ਮੂਲ ਤਨਖਾਹ ਦਾ ਬਾਰਾਂ ਪ੍ਰਤੀਸ਼ਤ ਪੀਐਫ ਖਾਤੇ ਵਿੱਚ ਜਮ੍ਹਾਂ ਹੁੰਦਾ ਹੈ। ਇੰਨਾ ਹੀ ਨਹੀਂ, ਤੁਹਾਡੀ ਕੰਪਨੀ ਵੀ ਆਪਣੇ ਖਜ਼ਾਨੇ ਵਿੱਚੋਂ ਉਹੀ ਰਕਮ ਪਾਉਂਦੀ ਹੈ। ਹਾਲਾਂਕਿ ਇਹ ਸਾਰਾ ਪੈਸਾ ਇੱਕ ਜਗ੍ਹਾ ਨਹੀਂ ਜਾਂਦਾ। ਕੰਪਨੀ ਦੇ ਬਾਰਾਂ ਪ੍ਰਤੀਸ਼ਤ ਵਿੱਚੋਂ ਅੱਠ ਪੁਆਇੰਟ ਤੇਤੀ ਪ੍ਰਤੀਸ਼ਤ ਈ ਪੀ ਐਸ ਯਾਨੀ ਕਰਮਚਾਰੀ ਪੈਨਸ਼ਨ ਸਕੀਮ ਵਿੱਚ ਜਾਂਦਾ ਹੈ ਅਤੇ ਬਾਕੀ ਤਿੰਨ ਪੁਆਇੰਟ ਸਤਾਹਠ ਪ੍ਰਤੀਸ਼ਤ ਤੁਹਾਡੇ ਈ ਪੀ ਐਫ ਯਾਨੀ ਕਰਮਚਾਰੀ ਭਵਿੱਖ ਫੰਡ ਵਿੱਚ ਜਾਂਦਾ ਹੈ। ਇਹ ਈ ਪੀ ਐਸ ਉਹ ਜਾਦੂਈ ਚੀਜ਼ ਹੈ ਜੋ ਤੁਹਾਨੂੰ ਰਿਟਾਇਰਮੈਂਟ ਵਿੱਚ ਪੈਨਸ਼ਨ ਦਿੰਦੀ ਹੈ। ਜੇਕਰ ਈ ਪੀ ਐਸ ਕਢਵਾਇਆ ਤਾਂ ਨਹੀਂ ਮਿਲੇਗੀ ਪੈਨਸ਼ਨ। ਤੁਸੀਂ ਦਸ ਸਾਲ ਦੀ ਮਿਹਨਤ ਨਾਲ ਪੀਐਫ ਵਿੱਚ ਪੈਸੇ ਜਮ੍ਹਾਂ ਕਰਵਾਏ ਸਨ। ਹੁਣ ਤੁਹਾਨੂੰ ਪੰਜਾਹ ਸਾਲ ਦੀ ਉਮਰ ਵਿੱਚ ਪੈਨਸ਼ਨ ਮਿਲਣ ਦੀ ਉਮੀਦ ਹੈ। ਪਰ ਜੇਕਰ ਤੁਸੀਂ ਨੌਕਰੀ ਛੱਡਦੇ ਸਮੇਂ ਜਾਂ ਵਿਚਕਾਰ ਪੀਐਫ ਦੇ ਸਾਰੇ ਪੈਸੇ ਕਢਵਾ ਲੈਂਦੇ ਹੋ ਅਤੇ ਇਸ ਵਿੱਚ ਈ ਪੀ ਐਸ ਹਿੱਸਾ ਵੀ ਸ਼ਾਮਲ ਹੁੰਦਾ ਹੈ, ਤਾਂ ਤੁਹਾਨੂੰ ਪੈਨਸ਼ਨ ਵਜੋਂ ਇੱਕ ਵੀ ਰੁਪਈਆ ਨਹੀਂ ਮਿਲੇਗਾ। ਈ ਪੀ ਐਸ ਪੈਸੇ ਕਢਵਾਉਣ ਦਾ ਮਤਲਬ ਹੈ ਕਿ ਤੁਸੀਂ ਆਪਣੀ ਪੈਨਸ਼ਨ ਦੀ ਚਾਬੀ ਗਵਾ ਦਿੱਤੀ ਹੈ। ਬਹੁਤ ਸਾਰੇ ਲੋਕ ਨੌਕਰੀ ਬਦਲਦੇ ਸਮੇਂ ਜਾਂ ਲੋੜ ਪੈਣ 'ਤੇ ਜਲਦੀ ਵਿੱਚ ਪੂਰਾ ਪੀਐਫ ਕਢਵਾਉਂਦੇ ਹਨ ਅਤੇ ਇਹ ਉਹ ਥਾਂ ਹੈ ਜਿੱਥੇ ਸਮੱਸਿਆ ਪੈਦਾ ਹੁੰਦੀ ਹੈ। ਇਸ ਲਈ ਅਗਲੀ ਵਾਰ ਪੀਐਫ ਕਢਵਾਉਣ ਤੋਂ ਪਹਿਲਾਂ ਧਿਆਨ ਨਾਲ ਸੋਚੋ। ਤੁਸੀਂ ਆਪਣੀ ਪੈਨਸ਼ਨ ਨੂੰ ਕਿਵੇਂ ਸੁਰੱਖਿਅਤ ਕਰ ਸਕਦੇ ਹੋ? ਤਾਂ ਹੁਣ ਸਵਾਲ ਇਹ ਹੈ ਕਿ ਪੈਨਸ਼ਨ ਨੂੰ ਕਿਵੇਂ ਸੁਰੱਖਿਅਤ ਰੱਖਣਾ ਹੈ। ਇਸ ਦਾ ਜਵਾਬ ਸਰਲ ਹੈ, ਈ ਪੀ ਐਸ ਫੰਡ ਨੂੰ ਨਾ ਛੂਹੋ। ਜੇਕਰ ਤੁਹਾਨੂੰ ਪੀਐਫ ਵਿੱਚੋਂ ਪੈਸੇ ਕਢਵਾਉਣੇ ਹਨ ਤਾਂ ਸਿਰਫ ਈ ਪੀ ਐਫ ਹਿੱਸੇ ਨੂੰ ਹੀ ਕਢਵਾਓ। ਈ ਪੀ ਐਸ ਫੰਡ ਨੂੰ ਉਵੇਂ ਹੀ ਛੱਡ ਦਿਓ। ਅਜਿਹਾ ਕਰਨ ਨਾਲ ਤੁਸੀਂ ਪੰਜਾਹ ਸਾਲ ਦੀ ਉਮਰ ਤੋਂ ਬਾਅਦ ਵੀ ਪੈਨਸ਼ਨ ਦੇ ਹੱਕਦਾਰ ਰਹੋਗੇ। ਈ ਪੀ ਐਫ ਓ ਦੇ ਨਿਯਮਾਂ ਅਨੁਸਾਰ ਜੇਕਰ ਤੁਸੀਂ ਦਸ ਸਾਲ ਜਾਂ ਇਸ ਤੋਂ ਵੱਧ ਸਮੇਂ ਲਈ ਪੀਐਫ ਵਿੱਚ ਯੋਗਦਾਨ ਪਾਇਆ ਹੈ ਅਤੇ ਈ ਪੀ ਐਸ ਫੰਡ ਨੂੰ ਨਹੀਂ ਛੋਹਿਆ, ਤਾਂ ਪੰਜਾਹ ਸਾਲ ਦੀ ਉਮਰ ਤੋਂ ਬਾਅਦ ਤੁਸੀਂ ਪੈਨਸ਼ਨ ਲਈ ਦਾਅਵਾ ਕਰ ਸਕਦੇ ਹੋ। ਇਹ ਪੈਨਸ਼ਨ ਤੁਹਾਡੀ ਰਿਟਾਇਰਮੈਂਟ ਨੂੰ ਆਸਾਨ ਆਸਾਨ ਬਣਾ ਦੇਵੇਗੀ ਤਾਂ ਜੋ ਤੁਸੀਂ ਬਿਨਾਂ ਕਿਸੇ ਚਿੰਤਾ ਦੇ ਜ਼ਿੰਦਗੀ ਦੇ ਸੁਨਹਿਰੇ ਦਿਨ ਬਤੀਤ ਕਰ ਸਕੋ।
ਹਰ ਬੈਂਕ ਤੋਂ ਮਿਲੇਗੀ ਪੈਨਸ਼ਨ। ਈ ਪੀ ਐਫ ਓ ਨੇ ਇੱਕ ਜਨਵਰੀ ਦੋ ਹਜ਼ਾਰ ਪੱਚੀ ਤੋਂ ਇੱਕ ਵਧੀਆ ਸਹੂਲਤ ਸ਼ੁਰੂ ਕੀਤੀ ਹੈ, ਜਿਸ ਨਾਲ ਪੈਨਸ਼ਨ ਲੈਣ ਦਾ ਤਰੀਕਾ ਹੋਰ ਵੀ ਆਸਾਨ ਹੋ ਗਿਆ ਹੈ। ਤੁਸੀਂ ਕਿਸੇ ਵੀ ਬੈਂਕ ਤੋਂ ਆਪਣੀ ਪੈਨਸ਼ਨ ਕਢਵਾ ਸਕਦੇ ਹੋ। ਪਹਿਲਾਂ ਇਹ ਸਹੂਲਤ ਸਿਰਫ ਇੱਕ ਖਾਸ ਬੈਂਕ ਤੱਕ ਸੀਮਿਤ ਸੀ, ਪਰ ਹੁਣ ਡਿਜੀਟਲ ਵੈਰੀਫਿਕੇਸ਼ਨ ਰਾਹੀਂ ਤੁਸੀਂ ਕਿਤੇ ਵੀ ਆਪਣੀ ਪੈਨਸ਼ਨ ਪ੍ਰਾਪਤ ਕਰ ਸਕਦੇ ਹੋ। ਇਹ ਖਾਸ ਕਰਕੇ ਉਹਨਾਂ ਲੋਕਾਂ ਲਈ ਵੱਡੀ ਰਾਹਤ ਹੈ ਜੋ ਨੌਕਰੀ ਛੱਡਣ ਤੋਂ ਬਾਅਦ ਆਪਣੇ ਪਿੰਡ ਜਾਂ ਕਿਸੇ ਹੋਰ ਸ਼ਹਿਰ ਵਿੱਚ ਵਸ ਜਾਂਦੇ ਹਨ।